ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਰਾਗ ਗੂਜਰੀ ਵਾਰ ਮਹੱਲਾ ਪੰਜਵਾ।
ਹਾਂਜੀ, ਰਾਗ ਗੂਜਰੀ ਵਾਰ ਮਹੱਲਾ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ।
ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ।
ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੂੰ ਇਹ ਵਥ ਦੇ ਦੇ ਜਗ ਮਹਿ ਉਤਮ ਕਾਢੀਐ।
ਦੇ ਕਾਢੀ ਹੈ, ਡੱਡਾ ਨਹੀਂ ਹੈ, ਕਾਢੀ ਹੈ।
ਜਗ ਮਹਿ ਉਤਮ ਕਾਢੀਐ, ਵਿਰਲੇ ਕੇਈ ਕੇ। ਮਹੱਲਾ ਪੰਜਵਾ।
ਕੇ ਯਈਆ ਥੋੜਾ ਹੈਗਾ, ਕੇ ਕੇ।
ਰੱਖੇ ਰਖਣਹਾਰ ਆਪ ਉਬਾਰਿਆਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਆਨ। ਹੋਆ ਆਪ ਦਇਆਲ ਮਨਹੁ ਨਾ ਵਿਸਾਰਿਆਨ, ਸਾਧ ਜਨਾ ਕੈ ਸੰਗ ਭਵ ਜਲ ਤਾਰਿਆਨ।
ਹਾਂ, ਭਵਜਲ ਬੱਬਾ ਨਹੀਂ ਲਾਉਣਾ, ਵਾਵਾ ਪੂਰਾ ਬੋਲਣਾ ਹੈ, ਭਵਜਲ, ਭਵਜਲ ਤਾਰਿਆਨ।
ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਆਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ।
ਹਾਂ, ਨਾਨਕ ਪਦ ਤੇ ਤਿਸ ਸਾਹਿਬ ਕੀ ਟੇਕ, ਇੱਥੇ ਵਿਸਰਾਮ। ਨਾਨਕ ਮਨੈ ਮਾਹਿ।
ਜਿਸ ਸਿਮਰਤ ਸੁਖ ਹੋਏ।
ਸਿਮਰਤ ਨਹੀਂ ਹੈ, ਜਿਸ ਸਿਮਰਤ, ਰਾਰਾ ਪੂਰਾ।
ਜਿਸ ਸਿਮਰਤ ਸੁਖ ਹੋਏ, ਸਗਲੇ ਦੂਖ ਜਾਹਿ। ਪੌੜੀ। ਅਕੁਲ ਨਰੰਜਨ ਪੁਰਖ।
ਅਕੋਲ ਪੋਲਾ ਹੀ ਬੋਲਣਾ, ਐੜੇ ਦੇ ਵਿੱਚ ਡੈਸ਼ ਦੇ ਕੇ। ਅਕੁਲ ਨਿ- ਅਕੁਲ ਨਿਰੰਜਨ ਪੁਰਖ।
ਅਗਮ ਅਪਾਰੀਐ, ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਕੂੜ ਨਾ ਜਾਪੈ ਕਿਛ ਤੇਰੀ ਧਾਰੀਐ। ਸਭ ਸੈ ਦੇ ਦਾਤਾਰ ਜੇਤ ਉਪਾਰੀਐ।
ਹਾਂ, ਸਭ ਸੇ ਸਭ ਸੇ ਦੇ ਦਾਤਾਰ ਜੇ ਤੋ ਪਾਰੀਐ।
ਇਕਤ ਸੂਤ ਪਰੋਏ ਜੋਤ ਸੰਜਾਰੀਐ।
ਇਕਤ ਸੂਤ ਪਰੋਏ, ਸੂਤ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਪਰੋਏ ਤੇ ਵਿਸਰਾਮ ਹੈ। ਜੋਤ ਸੰਜਾਰੀਐ।
ਹੁਕਮੇ ਭਵ ਜਲ ਮੰਝ ਹੁਕਮੇ ਤਾਰੀਐ।
ਹੁਕਮੇ ਭਵਜਲ ਮੰਝ, ਇੱਥੇ ਵਿਸਰਾਮ। ਹੁਕਮੇ ਤਾਰੀਐ।
ਪ੍ਰਭ ਜੀਉ ਤੁਧ ਧਿਆਏ ਦੇ, ਪ੍ਰਭ ਜੀਉ ਤੁਧ ਧਿਆਏ ਸੋਏ, ਜਿਸ ਭਾਗ ਮਥਾਰੀਐ।
ਪ੍ਰਭ ਜੀਉ, ਇੱਥੇ ਠਮਕ। ਤੁਧ ਧਿਆਏ ਸੋਏ, ਇੱਥੇ ਵਿਸਰਾਮ। ਜਿਸ ਭਾਗ ਮਥਾਰੀਐ, ਮਥਾਰੀਐ ਥੋੜਾ ਜਿਹਾ ਕਸ ਕੇ ਬੋਲਣਾ ਹੈ, ਦਰਮਿਆਨਾ ਜਿਹਾ ਬੋਲਣਾ।
ਤੇਰੀ ਗਤ ਮਿਤ ਲਖੀ ਨਾ ਜਾਏ, ਹਉ ਤੁਧ ਬਲਿਹਾਰੀਐ।
ਹਉ ਤੁਧ ਬਲਿਹਾਰੀਐ। ਸ਼ਲੋਕ ਮਹੱਲਾ ਪੰਜਵਾ। ਜਾ ਤੂ ਤੁਸਹਿ ਮਿਹਰਵਾਨ ਅਚਿੰਤ ਵਸਹਿ ਮਨ ਮਾਹਿ। ਇਹ ਤੁਸਹਿ ਕਸ ਕੇ ਉਚਾਰਨ ਕਰਨਾ, ਤਰੁੱਠਣ ਦਾ ਵਾਚਕ ਹੈ, ਪ੍ਰਸੰਨਤਾ ਦਾ, ਖੁਸ਼ੀ ਦਾ, ਆਨੰਦਤਾ ਦਾ। ਜਾ ਤੂੰ, ਇੱਥੇ ਸਭ ਠਮਕਾਂ ਲੱਗੀਆਂ ਜਾਣਗੀਆਂ। ਜਾ ਤੂੰ ਯਾਨੀ ਯਮਕ ਲੱਗ ਜੇਗੀ। ਜਾ ਤੂੰ ਤੁਸਹਿ ਮਿਹਰਵਾਨ ਅਚਿੰਤ ਵਸਹਿ ਮਨ ਮਾਹਿ। ਜਾ ਤੂੰ ਤੁਸਹਿ ਮਿਹਰਵਾਨ ਨੌ ਨਿਧ ਘਰ ਮਹਿ ਪਾਹਿ। ਜਾ ਤੂੰ ਤੁਸਹਿ ਮਿਹਰਵਾਨ ਤਾ ਗੁਰ ਕਾ ਮੰਤਰ ਕਮਾਹਿ। ਜਾ ਤੂੰ ਤੁਸਹਿ ਮਿਹਰਵਾਨ ਤਾ ਨਾਨਕ ਸੱਚ ਸਮਾਹਿ। ਮਹੱਲਾ ਪੰਜਵਾ। ਕੀਤੀ ਬਹਿਣ ਬਹਿਣੇ ਮੁੱਚ ਵਜਾਇਨ ਵੱਜ। ਮੁੱਚ ਵੀ ਪਦ ਕਸ ਕੇ ਉਚਾਰਨ ਕਰਨਾ ਹੈ, ਵਜਾਇਨ ਵੱਜ। ਨਾਨਕ ਸੱਚੇ ਨਾਮ ਵਿਣ ਕਿਸੈ ਨ ਰਹੀਆ ਲੱਜ। ਲੱਜ ਪਦ ਵੀ ਕਸ ਕੇ ਉਚਾਰਨ ਕਰਨਾ ਹੈ। ਪੌੜੀ। ਤੁਧ ਧਿਆਇਨ ਵੇਦ ਕਤੇਬਾ ਸਣ ਖੜੇ। ਤੁਧ ਇੱਥੇ ਯਮਕ ਹੈ, ਧਿਆਇਨ ਵੇਦ ਇੱਥੇ ਵਿਸਰਾਮ ਹੈ। ਕਤੇਬਾ ਸਣ ਖੜੇ, ਖੜੇ ਭਾਰਾ ਉਚਾਰਨ ਕਰਨਾ। ਗਣਤੀ ਗਣੀ ਨਾ ਜਾਏ, ਗਣਤੀ ਪਦ ਤੇ ਯਮਕ ਲਾ ਦੇਣੀ ਹੈ। ਗਣਤੀ ਗਣੀ ਨਾ ਜਾਏ ਤੇਰਾ ਦਰ ਪੜੇ, ਪੜੇ ਪੋਲਾ ਹੀ ਉਚਾਰਨ ਕਰਨਾ। ਬ੍ਰਹਮੇ ਤੁਧ ਧਿਆਇਨ ਇੰਦਰ ਇੰਦਰਾਸਣਾ। ਸ਼ੰਕਰ ਬਿਸ਼ਨ ਅਵਤਾਰ ਹਰ ਜਸ ਮੁਖ ਭਾਣਾ। ਪੀਰ ਪਿਕਾਬਰ ਸੇਖ ਮਸਾਇਕ ਔਲੀਏ। ਓਤ ਪੋਤ ਨਿਰੰਕਾਰ ਘਾਟ ਘਾਟ ਮੌਲੀਏ। ਕੂੜਹੁ ਕਰੇ ਵਿਨਾਸ਼ ਧਰਮੇ ਤੱਗੀਐ। ਜਿਤ ਜਿਤ ਲਾਏ ਆਪ ਤਿਤ ਤਿਤ ਲੱਗੀਐ।
ਸ਼ਲੋਕ ਮਹੱਲਾ ਪੰਜਵਾ। ਚੰਗਿਆਈ ਆਲਖ ਕਰੇ ਬੁਰਿਆਈ ਹੋਏ ਸ਼ੇਰ।
ਹਾਂਜੀ, ਇੱਕ ਬਿੰਦੀ ਲਾਉਣੀ ਹੈ। ਚੰਗੇ ਆ ਈ ਤੇ ਬਿੰਦੀ ਲਾਉਣੀ ਹੈ, ਗੇ ਆ ਤੇ ਬਿੰਦੀ ਨਹੀਂ ਲਾਉਣੀ। ਚੰਗੇ ਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ।
ਚੰਗਿਆਈ ਆਲਖ ਕਰੇ, ਬੁਰਿਆਈ ਹੋਏ ਸੇਰ। ਨਾਨਕ ਅੱਜ ਕੱਲ ਆਵਸੀ।
ਅੱਜ ਕੱਲ ਇਹ ਸੰਬੰਧਕ ਹੀ ਪਾਠ ਹੈ। ਨਾਨਕ ਅੱਜ ਕੱਲ ਆਵਸੀ।
ਨਾਨਕ ਅੱਜ ਕੱਲ ਆਵਸੀ, ਗਾਫਲ ਹੋ ਫਾਈ ਪੇਰ।
ਗਾਫਲ ਫਾਹੀ ਪੇਰ।
ਮਹੱਲਾ ਪੰਜਵਾ। ਕਿਤੀਆ ਕੁਢੰਗ ਗੁੱਝਾ ਥੀਐ ਨਾ ਹਿਤ।
ਹਾਂਜੀ, ਕਿਤੀਆ ਕੁਟੰਗ, ਇੱਥੇ ਵਿਸਰਾਮ। ਗੁੱਝਾ ਥੀਐ ਨਾ ਹਿੱਤ।
ਨਾਨਕ ਤੈ ਸਹਿ ਢਕਿਆ, ਮਨ ਮਹਿ ਸੱਚਾ ਮਿੱਤ। ਪੌੜੀ। ਹਉ ਮਾਗੋ ਤੁਝੈ ਦਇਆਲ, ਕਰ ਦਾਸਾ ਗੋਲਿਆ। ਨੌ ਨਿਧ ਪਾਈ ਰਾਜ, ਜੀਵਾ ਬੋਲਿਆ। ਅੰਮ੍ਰਿਤ ਨਾਮ ਨਿਧਾਨ, ਦਾਸਾ ਘਰ ਘਣਾ। ਤਿਨ ਕੈ ਸੰਗ ਨਿਹਾਲ, ਸ਼ਰਵਣੀ ਜਸ ਸੁਣਾ। ਕਮਾਵਾ ਤਿਨ ਕੀ ਕਾਰ, ਸਰੀਰ ਪਵਿੱਤ ਹੋਏ। ਪੱਖਾ ਪਾਣੀ ਪੀਸ, ਬਿਗਸਾ ਪੈਰ ਧੋਏ।
ਹਾਂ, ਬਿਗਸਾ ਪੈਰ ਧੋਏ।
ਆਪਹੁ ਕਛੂ ਨਾ ਹੋਏ, ਪ੍ਰਭ ਨਦਰ ਨਿਹਾਲੀਐ। ਮੋਹ ਨਿਰਗੁਣ ਦਿਚੈ ਥਾਉ, ਸੰਤ ਧਰਮਸਾਲੀਐ।
ਸ਼ਲੋਕ ਮਹੱਲਾ ਪੰਜਵਾ। ਸਾਜਣ ਤੇਰੇ ਚਰਨ ਕੀ
ਚਰਨ ਨੰਨੇ ਨਾਲ ਬੋਲਣਾ, ਨਾਣਾ ਨਹੀਂ।
ਹੋਏ ਰਹਾ ਸਾਧ ਧੂਰ। ਨਾਨਕ ਸਰਣ ਤੁਹਾਰੀਆ, ਪੇਖੋ ਸਦਾ ਹਜੂਰ। ਮਹੱਲਾ ਪੰਜਵਾ। ਪਤਤ ਪੁਨੀਤ ਅਸੰਖ ਹੋਇ,
ਪਤਿਤ ਪੁਨੀਤ ਅਸੰਖ ਹੋਹਿ।
ਹਰ ਚਰਣੀ ਮਨ ਲਾਗ। ਆਠ ਸਠ ਤੀਰਥ ਨਾਮ ਪ੍ਰਭ।
ਅੱਠ ਸੱਠ ਇਕੱਠਾ ਹੀ ਪਾਠ ਹੈ। ਅੱਠ ਸੱਠ ਤੀਰਥ ਨਾਮ ਪ੍ਰਭ।
ਜਿਸ ਨਾਨਕ ਮਸਤਕ ਭਾਗ। ਪੌੜੀ। ਨਿਤ ਜਪੀਐ ਸਾਸ ਗਰਾਸ, ਨਾਉ ਪਰਵਦਗਾਰ ਦਾ।
ਗਰਾਸ ਨਹੀਂ ਕਹਿਣਾ, ਗਿਰਾਸ। ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ। ਨਿਤ ਜਪੀਐ ਸਾਸ ਗਿਰਾਸ, ਇੱਥੇ ਵਿਸਰਾਮ। ਨਾਉ ਪਰਵਦਗਾਰ ਦਾ, ਪਰਵਦਗਾਰ ਦਾ ਇਕੱਠਾ ਨਹੀਂ ਕਹਿ ਦੇਣਾ।
ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣ ਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨੇਕ ਰੂਪ ਖਿਨ ਮਾਹੇ।
ਅਨਿਕ ਨਹੀਂ ਕਹਿਣਾ, ਪੋਲਾ ਹੀ। ਅਨਿਕ ਰੂਪ ਖਿਨ ਮਾਹਿ।
ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸਹਿ ਉਧਾਰਦਾ। ਜਿਸ ਦੈ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭਾਗ ਦੀਵਾਨ ਹੈ।
ਅਭਾਗੀ ਉਚਾਰਨ ਕਰਨਾ, ਅਭਗ ਨਹੀਂ ਕਹਿਣਾ।
ਹਉ ਤਿਸ ਨਮਸਕਾਰ ਦਾ।
ਸ਼ਲੋਕ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਛੋਡੀਐ, ਦੀਜੈ ਅਗਨ ਜਲਾਏ। ਜੀਵ ਦਿਆ ਨਿਤ ਜਾਪੀਐ, ਨਾਨਕ ਸਾਚਾ ਨਾਉ। ਮਹੱਲਾ ਪੰਜਵਾ। ਸਿਮਰਤ ਸਿਮਰਤ ਪ੍ਰਭ ਆਪਣਾ, ਸਭ ਫਲ ਪਾਏ ਆਹੇ। ਨਾਨਕ ਨਾਮ ਅਰਾਧਿਆ, ਗੁਰ ਪੂਰੈ ਦੀਆ ਮਿਲਾਏ। ਪੌੜੀ। ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ, ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ। ਜਨ ਕੈ ਸੰਗ ਨਿਹਾਲ ਪਾਪਾ ਮੈਲ ਧੋਏ। ਅੰਮ੍ਰਿਤ ਸਾਚਾ ਨਾਉ ਉਥੈ ਜਾਪੀਐ, ਮਨ ਕਉ ਹੋਏ ਸੰਤੋਖ ਭੁੱਖਾ ਧਰਾਪੀਐ। ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ। ਗੁਰ ਪ੍ਰਸਾਦ ਕਿਨੈ ਵਿਰਲੈ ਹਰ ਧਨ ਖਾਟੀਐ।
ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵੋ ਚਿਤਵਨੀ।
ਮਨ ਮਹਿ ਚਿਤਵੋ ਚਿਤਵਨੀ।
ਮਨ ਮਹਿ ਚਿਤਵੋ ਚਿਤਵਣੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆ, ਮਰਉ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਇ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਾਨ ਤਨ ਅਰਪ ਧਰ। ਪੂਜਹੁ ਗੁਰ ਕੇ ਪੈਰ।
ਹਾਂ, ਪੂਜੋ ਗੁਰ ਕੇ ਪੈਰ।
ਦੁਰਮਤ ਜਾਏ ਜਰ, ਸਾਧ ਜਨਾ ਕੈ ਸੰਗ ਭਵਜਲ ਬਿਖਮ ਤਰ। ਸੇਵਹੁ ਸਤਿਗੁਰ ਦੇਵ, ਅੱਗੈ ਨ ਮਰਹੁ ਡਰ। ਖਿਨ ਮਹਿ ਕਰੇ ਨਿਹਾਲ, ਊਣੇ ਸੁਭਰ ਭਰ।
ਹਾਂਜੀ, ਖਿਨ ਮਹਿ ਕਰੇ ਨਿਹਾਲ, ਇਥੇ ਵਿਸਰਾਮ। ਊਣੇ, ਇਥੇ ਯਮਕ, ਸੁਬਰ ਭਾਰ।
ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।